ਟੈਕਸਟਾਈਲ ਕਾਮਿਆਂ ਦੇ ਰੇਟਾਂ 'ਚ ਵਾਧੇ ਨੂੰ ਲੈ ਕੇ ਸੀਟੂ ਏਟਕ ਅਤੇ ਸੀਟੀਯੂ ਪੰਜਾਬ ਦੀ ਮੀਟਿੰਗ ਟੈਕਸਟਾਈਲ ਮਾਲਕਾਂ ਦੀ ਸੰਸਥਾ ਟੈਕਸਟਾਈਲ ਮੈਨੂਫੈਕਚਰਰ ਵੈਲਫੇਅਰ ਐਸੋਸੀਏਸ਼ਨ ਨਾਲ ਹੋਈ। ਇਸ ਮੌਕੇ ਲੇਬਰ ਯੂਨੀਅਨ ਵੱਲੋਂ ਕਾਮਰੇਡ ਸੁੱਚਾ ਸਿੰਘ ਅਜਨਾਲਾ, ਜੀਤ ਰਾਜ, ਕਾਮਰੇਡ ਅਮਰਜੀਤ ਸਿੰਘ ਆਸਲ, ਮੋਹਨ ਲਾਲ ਅਤੇ ਜਗਤਾਰ ਸਿੰਘ ਕਰਮਪੁਰਾ ਸ਼ਾਮਿਲ ਹੋਏ। ਮੀਟਿੰਗ 'ਚ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਅਗਸਤ ਦੋ ਹਜ਼ਾਰ ਚੌਵੀ ਤੋਂ ਮਜ਼ਦੂਰਾਂ ਦੇ ਰੇਟ ਵਿੱਚ ਨੌਂ ਪਰਸੈਂਟ ਦਾ ਵਾਧਾ ਕੀਤਾ ਜਾਏਗਾ। ਇਹ ਫੈਸਲਾ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਤੱਕ ਲਾਗੂ ਰਹੇਗਾ। AV Punjab News ਦੀ ਵਿਸ਼ੇਸ਼ ਰਿਪੋਰਟ।
ਸ਼ਾਇਦ ਇਹ ਫੈਸਲਾ ਆਖਰੀ ਹੋਵੇ, ਅਗਲੇ ਵਾਰ ਨੂੰ ਪਤਾ ਨਹੀਂ ਕੋਈ ਵਰਕਰ ਰਹਿਣਾ ਕਿ ਨਹੀਂ ਰਹਿਣਾ। ਸਾਨੂੰ ਏਦਾਂ ਲੱਗੇ ਜਿਵੇਂ ਸਾਰੇ ਹੀ ਬੁੱਢੇ ਹੋ ਗਏ ਆ, ਐ ਮਰਨ ਵਾਲੇ ਆ, ਵਾਸੀ ਤੋਂ ਉੱਪਰ ਨੇ ਤੇ ਕਬਰਾਂ ਨੂੰ ਜਾਣ ਵਾਲੇ ਆ, ਏਦਾਂ ਪੇਸ਼ ਕੀਤਾ ਗਿਆ। ਇੱਥੇ ਦੇ ਨੌਜਵਾਨ ਹੈਗੇ ਆ, ਪੋਲੀਟੀਸ਼ੀਅਨ ਮਰਨ ਲੱਗੇ ਨੇ, ਆਪਾਂ ਕਈਆਂ ਨੂੰ ਲੈ ਕੇ ਜਾਵਾਂਗੇ ਨਾਲ। ਕਿਹੜੀ ਗੱਲ ਆ, ਜੇ ਪਤਾ ਨਹੀਂ ਆਪਾਂ ਕਿੰਨੇ ਫੈਸਲੇ ਕਰਾਉਣੇ ਆ। ਹੁਣ ਇਹਦੇ ਵਿੱਚ ਗੱਲ ਇਹ ਆ, ਦੇਖੋ ਇਹਦਾ ਕਸੂਰ ਕਿਹਦਾ? ਕਸੂਰ ਨਾ ਮੇਰੀ ਸਮਝਦਾ ਤੇ ਨਾ ਮਾਲਕਾਂ ਦੀ ਸਮਝਦਾ, ਕਸੂਰ ਆਪਣਾ ਕਿ ਜਦੋਂ ਸਮਾਂ ਆਉਂਦਾ ਸਾਡਾ ਪੱਕ ਦਿਖਾਉਣ ਕਰ ਦੇਣਗੇ। ਆ ਮਜਨੂ ਜਿਹਾ ਬਣ ਕੇ ਗੇਟ ਅਗਾੜੀ ਬਹਿ ਜਾਂਦਾ ਹੈ, ਆ ਮੁਰਦਾ ਜਿਹਾ ਬਣ ਕੇ ਚਾਹ ਵਾਲੀ ਦੁਕਾਨ ਤੇ ਖਲੋ ਜਾਏਗਾ, ਉਧਰ ਨਹੀਂ ਜਾਂਦਾ। ਜੇ ਕਹੀਏ ਖਾਤੇ ਬੰਦ ਕਰਕੇ ਹਾਲ ਗੇਟ ਆ ਜਾਓ, ਉਧਰ ਨੂੰ ਨਹੀਂ ਜਾਂਦੇ, ਉੱਥੇ ਹੀ ਬਹਿ ਜਾਂਦੇ। ਜਿਵੇਂ ਹੱਡਾਂ ਜਿਹੜੇ ਰਾਜ ਮਿਸਤਰੀ ਮਜ਼ਦੂਰਾਂ ਪਿੱਛੇ ਜਾਂਦੇ ਆ, ਉਹਨਾਂ ਨੂੰ ਵੇਖਿਆ ਕਦੀ? ਉਹ ਘਰੋਂ ਚੰਗੇ ਭਲੇ ਆਉਂਦੇ, ਹੁਣੇ ਡਿੱਗਿਆ ਕਿ ਹੁਣੇ ਡਿੱਗਿਆ ਹੈ, ਉਹ ਤੁਰਦਾ ਹੀ ਨਹੀਂ, ਉਹਦੇ ਪੈਰਾਂ ਨੂੰ ਜਿੱਦਾਂ ਸੰਗਲ ਪੈ ਜਾਂਦੇ, ਆਹ ਹਾਲ ਹੁੰਦੀ ਉਹਦੀ। ਅੱਛਾ, ਮਿਸਤਰੀ ਦੇ ਹੱਥ ਤੋਂ ਐ ਲੱਗਦਾ ਕਿ ਜਿਵੇਂ ਇਹਦੇ ਹੱਥ 'ਚ ਕਾਂਡੀ ਪਤਾ ਨਹੀਂ ਕਦੋਂ ਡਿੱਗ ਜਾਣੀ ਹੈ। ਹੈਂ, ਲੱਗਦਾ ਨਾ ਲੱਗਦਾ? ਜਿਹੜੇ ਠੇਕੇਦਾਰ ਨਾਲ ਕੰਮ ਕਰਦੇ ਉਹ ਪੂਰਾ ਕਰਦੇ, ਪਰ ਜਿਹੜੇ ਦਿਹਾੜੀ ਤੇ ਜਾਂਦੇ, ਭਾਵੇਂ ਉਹ ਮਜ਼ਦੂਰ ਦੀ ਦਿਹਾੜੀ ਤੇ ਜਾਣ, ਭਾਵੇਂ ਕਿਸਾਨ ਦੀ ਜਾਣ, ਭਾਵੇਂ ਉਹ ਏਦਾਂ ਲੱਗਦੇ ਆ ਜਿੱਦਾਂ ਇਹਨਾਂ ਦਾ ਲਹੂ ਖਿੱਚ ਲਿਆ ਹੁੰਦਾ ਕਿਸੇ ਨੇ। ਹੈਂ, ਆਪਣੇ ਤੇ ਵੀ ਉਹੀ ਅਸਰ। ਓ ਯਾਰ, ਕਿੱਥੇ ਗਿਆ ਉਹ ਸਾਥੀਓ? ਫੋਟੋ ਲਵਾ ਲਓ, ਫੋਟੋ।
ਅੰਮ੍ਰਿਤਸਰ ਜ਼ਿਲ੍ਹੇ ਦੀਆਂ ਤਿੰਨ ਟਰੇਡ ਯੂਨੀਅਨ ਨੇ ਸਾਂਝੇ ਤੌਰ ਤੇ ਫੈਸਲਾ ਕੀਤਾ ਸੀ ਕਿ ਰੇਟਾਂ ਦੇ ਵਾਧੇ ਲਈ ਮਜ਼ਦੂਰਾਂ ਦੀਆਂ ਰੈਲੀਆਂ ਕਰਨ ਤੋਂ ਬਾਅਦ ਅੱਜ ਲੰਮੀ ਹੜਤਾਲ ਕੀਤੀ ਜਾਵੇ ਅਣਮਿੱਥੇ ਸਮੇਂ ਲਈ। ਪਰ ਕੱਲ੍ਹ ਤੇਈ ਤਰੀਕ ਨੂੰ ਮਾਲਕਾਂ ਦੀ ਜਥੇਬੰਦੀ ਨੇ ਸੱਦ ਕੇ ਸਮਝੌਤਾ ਕਰ ਲਿਆ ਵੀ ਅਸੀਂ ਤੁਹਾਨੂੰ ਇੱਕ ਅਗਸਤ ਤੋਂ ਨੌ ਪਰਸੈਂਟ ਦਾ ਵਾਧਾ ਦੇਵਾਂਗੇ। ਉਹਦੇ 'ਚ ਸਮਝੌਤਾ ਲਿਖਤੀ ਹੋਇਆ, ਦੋਵਾਂ ਤਰ੍ਹਾਂ ਦੇ ਦਸਤਖਤ ਹੋਏ ਆ ਔਰ ਇਹ ਸਮਝੌਤਾ ਲਾਗੂ ਹੋਊਗਾ। ਜੇ ਕਿਤੇ ਕੋਈ ਕਾਰਖਾਨੇਦਾਰ ਮਾਲਕ ਲਾਗੂ ਨਹੀਂ ਕਰੂਗਾ ਤੇ ਦੋਵੇਂ ਤਰ੍ਹਾਂ ਰਲ ਕੇ ਉਹਨੂੰ ਮਜਬੂਰ ਕਰਾਂਗੇ ਵੀ ਕੀਤਾ ਸਮਝੌਤੇ ਨੂੰ ਲਾਗੂ ਕੀਤਾ ਜਾਵੇ। ਔਰ ਮਜ਼ਦੂਰ ਜਮਾਤ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ ਕਿ ਕਾਫੀ ਮਹਿੰਗਾਈ ਆ, ਬੁਰਾ ਹਾਲ ਆ, ਇਸ ਸਮੇਂ 'ਚ ਇੰਨਾ ਵਾਧਾ ਲੈਣਾ ਕਾਫੀ ਕਠਿਨ ਸੀ, ਜਿਹੜਾ ਕਿ ਇਹਨਾਂ ਦੀ ਤਾਕਤ ਕਰਕੇ ਮਜ਼ਦੂਰਾਂ ਦੀ ਉਹ ਵਾਧਾ ਹੀ ਪ੍ਰਾਪਤ ਕੀਤਾ। ਆਉਣ ਵਾਲੇ ਸਮੇਂ 'ਚ ਇਸ ਵਾਧੇ ਤੋਂ ਬਿਨਾਂ ਨੇ ਬਾਕੀ ਮਜ਼ਦੂਰਾਂ ਦੀਆਂ ਮੰਗਾਂ, ਛੁੱਟੀਆਂ ਵਾ, ਗ੍ਰਸਤੀ ਆ, ਸਰਵਿਸ ਆ, ਉਹਦੀ ਲੜਾਈ ਲਗਾਤਾਰ ਜਾਰੀ ਰਹੇਗੀ।
ਸਰ ਜੀ, ਇਹਦਾ ਕੀ ਕਹਿਣਾ ਚਾਹੁੰਦੇ?
ਅੱਜ ਮਜ਼ਦੂਰਾਂ ਦੀ, ਜਿਹੜੇ ਅੰਮ੍ਰਿਤਸਰ ਦੇ ਪਾਵਰਲੂਮ ਵਰਕਰ ਆ, ਇਹਨਾਂ ਦੀ ਹੜਤਾਲ ਦਾ ਸੱਦਾ ਸੀ, ਕਿਉਂਕਿ ਮਜ਼ਦੂਰਾਂ ਦਾ ਫੈਸਲਾ ਤਨਖਾਹਾਂ ਦੇ ਵਾਧੇ ਦਾ ਇਕੱਤੀ ਦਸੰਬਰ ਨੂੰ ਖਤਮ ਹੋ ਗਿਆ ਸੀ, ਇਕੱਤੀ ਦਸੰਬਰ ਵੀਹ ਸੌ ਤੇਈ ਨੂੰ ਖਤਮ ਹੋ ਗਿਆ ਸੀ।
ਹਾਂਜੀ।
ਲੇਕਿਨ ਮਾਰਕੀਟ ਦੇ ਮੰਦੇ ਕਰਕੇ, ਹਾਲਾਤ ਕਰਕੇ ਅਸੀਂ ਉਹ ਹੜਤਾਲ ਨਹੀਂ ਕਰ ਸਕੇ ਸੀ। ਹੁਣ ਅਸੀਂ ਮਾਲਕਾਂ ਨੂੰ ਨੋਟਿਸ ਦਿੱਤਾ ਸੀ ਕਿ ਮਜ਼ਦੂਰਾਂ ਦੇ ਤਨਖਾਹਾਂ 'ਚ ਵਾਧਾ ਕਰੋ, ਪੱਚੀ ਪਰਸੈਂਟ ਵਾਧਾ ਮੰਗਿਆ ਸੀ। ਅੱਜ ਤੋਂ ਲਗਾਤਾਰ ਅਣਮਿੱਥੇ ਸਮੇਂ ਦੀ ਹੜਤਾਲ ਸੀ, ਪਰ ਮਾਲਕਾਂ ਨੇ ਕੱਲ੍ਹ ਸਾਨੂੰ ਬੁਲਾ ਕੇ ਫੈਸਲਾ ਕਰ ਲਿਆ। ਪਹਿਲੀ ਅਗਸਤ ਤੋਂ ਜਿੰਨੇ ਵੀ ਪਾਵਰ ਲੂਮ ਦੇ ਕਾਰੀਗਰ ਆ, ਟੈਕਸਟਾਈਲ ਦੇ ਕਾਰੀਗਰ ਆ, ਇਹਨਾਂ ਦੀਆਂ ਤਨਖਾਹਾਂ ਤੇ ਜਿਹੜੇ ਪੀਸ ਰੇਟ ਵਰਕਰ ਆ, ਉਹਨਾਂ ਦੇ ਰੇਟਾਂ ਵਿੱਚ ਨੌ ਪਰਸੈਂਟ ਦਾ ਵਾਧਾ ਹੋਏਗਾ। ਜਿਹੜੇ ਤਨਖਾਹਦਾਰ ਵਰਕਰ ਆ, ਉਹਨਾਂ ਦੀ ਛੇ ਸੌ ਰੁਪਇਆ ਮਹੀਨਾ ਜਿਹੜੀ ਆ ਉਹ ਤਨਖਾਹ ਵਧੇਗੀ। ਔਰ ਇਹ ਫੈਸਲਾ ਡੇਢ ਸਾਲ ਦਾ ਹੈਗਾ। ਮਾਲਕਾਂ ਮਜ਼ਦੂਰਾਂ ਦੇ ਵਿੱਚ ਸਮਝੌਤੇ ਦੇ ਨਾਲ ਇੰਡਸਟਰੀ ਦੇ ਵਿੱਚ ਪੀਸ ਆਏਗੀ, ਕੰਮ ਕਾਰ ਚੱਲਣਗੇ ਔਰ ਵਰਕਰ ਨੂੰ ਵੀ ਕੁਛ ਨਾ ਕੁਛ ਰਾਹਤ ਜਿਹੜੀ ਮਿਲੇਗੀ।
ਅਗਰ ਤੁਹਾਡੀ ਮੰਗ ਮੰਗ ਤੇ ਤੁਹਾਡੀ ਪੂਰੀ ਹੋਈ ਗਈ ਹੈ।
ਨਹੀਂ, ਉਹ ਨਾ ਹੋਣ ਵਾਲੀ ਗੱਲ ਹੀ ਨਹੀਂ। ਅੰਮ੍ਰਿਤਸਰ ਦੀ ਜਿਹੜੀ ਪਾਵਰ ਲੂਮ ਇੰਡਸਟਰੀ ਆ, ਉੱਥੇ ਮਾਲਕਾਂ ਮਜ਼ਦੂਰਾਂ ਦੀ ਰਵਾਇਤ ਇਹ ਆ ਕਿ ਜਦੋਂ ਫੈਸਲਾ ਹੋ ਜਾਂਦਾ, ਉਹ ਲਾਗੂ ਹੋ ਜਾਂਦਾ। ਇੱਥੇ ਕੋਈ ਮਾਲਕ ਇਹੋ ਜਿਹਾ ਨਹੀਂਗਾ ਜਿਹੜਾ ਫੈਸਲਾ ਇਹ ਲਾਗੂ ਨਾ ਕਰੇ, ਤੇ ਫੈਸਲੇ ਤੋਂ ਇਲਾਵਾ ਕਦੀ ਮਜ਼ਦੂਰਾਂ ਨੇ ਮੰਗਿਆ ਨਹੀਂ ਕੁਛ। ਜੋ ਫੈਸਲਾ ਹੋਇਆ, ਉਹ ਅਮਲ ਚ ਆਏਗਾ।